ਅੱਜ ਕੱਲ੍ਹ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਚੱਲੀਆਂ ਹੋਈਆਂ ਨੇ। ਸਾਰੀਆਂ ਬਿਮਾਰੀਆਂ ਤੋਂ ਨਿਜਾਤ ਪਾਉਣ ਦੇ ਲਈ ਅੱਜ ਇੱਕ ਤੁਹਾਨੂੰ ਇਹੋ ਜਿਹਾ ਮੰਤਰ ਦਊਂ ਜਿਹਦੇ ਨਾਲ ਤੁਸੀਂ ਕੈਂਸਰ, ਲੀਵਰ, ਕਿਡਨੀਆਂ ਦੀਆਂ ਦਿੱਕਤਾਂ ਤਾਂ ਠੀਕ ਕਰੋਗੇ ਕਰੋਗੇ, ਨਾਲੇ ਜੇ ਕੋਈ ਪੇਸ਼ੈਂਟ ਤੁਹਾਡਾ ਵੈਂਟੀਲੇਟਰ ਤੇ ਆ, ਆਈਸੀਯੂ ਦੇ ਵਿੱਚ ਆ, ਉਹ ਪੇਸ਼ੈਂਟ ਵੀ ਵੈਂਟੀਲੇਟਰ ਤੇ ਆਈਸੀਯੂ ਤੋਂ ਉੱਠ ਕੇ ਬਿਲਕੁਲ ਨਾਰਮਲ ਹੋ ਜਾਊ। ਤੁਸੀਂ ਕਰਨਾ ਕੀ ਹੈ? ਜਿਹੜਾ ਮੈਂ ਮੰਤਰ ਤੁਹਾਨੂੰ ਸਕਰੀਨ ਤੇ ਦਿਖਾਉਣ ਲੱਗਿਆ, ਇਹਦਾ ਸਕਰੀਨਸ਼ਾਟ ਲੈਣਾ ਅਤੇ ਸੇਮ ਕਲਰ ਦੇ ਵਿੱਚ ਇਸ ਮੰਤਰ ਨੂੰ ਉਸ ਪੇਸ਼ੈਂਟ ਦੇ ਨਾਲ ਰੱਖਣਾ ਤੇ ਜਿਸ ਰੂਮ ਦੇ ਵਿੱਚ ਉਹ ਪੇਸ਼ੈਂਟ ਹੈ, ਉਸ ਰੂਮ ਦੇ ਵਿੱਚ ਇਸ ਮੰਤਰ ਨੂੰ ਪੇਸਟ ਵੀ ਕਰਨਾ। ਨਾਲ ਨਾਲ ਤੁਸੀਂ ਇਸ ਮੰਤਰ ਨੂੰ ਉਸ ਪੇਸ਼ੈਂਟ ਦੇ ਲਈ ਚੈਂਟ ਵੀ ਕਰਨਾ, ਮਤਲਬ ਇਹਦਾ ਜਾਪ ਵੀ ਕਰਨਾ। ਤਾਂ ਧਿਆਨ ਨਾਲ ਦੇਖੋ ਇਸ ਮੰਤਰ ਨੂੰ। ਇਹ ਜਿਹੜਾ ਮੰਤਰ ਹੈ, ਇਹਦਾ ਨਾਮ ਹੈ ਕੁੰਜਿਤਾ ਪਾਦਮ ਸ਼ਰਣਮ, ਕੁੰਜਿਤਾ ਪਾਦਮ ਸ਼ਰਣਮ। ਇਹਨੂੰ ਤੁਸੀਂ ਬਾਰ-ਬਾਰ ਬਾਰ-ਬਾਰ ਜਦੋਂ ਜਪਦੇ ਜਾਓਗੇ, ਤੁਹਾਡੇ ਪੇਸ਼ੈਂਟ ਦੀ ਰਿਕਵਰੀ ਵੀ ਹੋਣੀ ਹੈ। ਉਹਦੀ ਜਿਹੜੀ ਮਰਜ਼ੀ ਬਿਮਾਰੀ ਹੋਵੇ, ਹਰ ਇੱਕ ਬਿਮਾਰੀ ਦੇ ਵਿੱਚ ਇਹ ਮੰਤਰ ਕੰਮ ਕਰਦਾ। ਤੁਸੀਂ ਇਸ ਮੰਤਰ ਨੂੰ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਕਿਸੇ ਨਾ ਕਿਸੇ ਦੀ ਜਾਨ ਤੇ ਲੋਕਾਂ ਦਾ ਪੈਸਾ ਵੀ ਬਚ ਸਕੇ, ਜਿਹੜਾ ਉਹ ਡਾਕਟਰਾਂ ਦੇ ਖਰਚ ਰਹੇ ਨੇ।